ਹੁਸ਼ਿਆਰਪੁਰੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਬ੍ਰਹਮੰਡ ਦੇ ਵਿੱਚ ਮੇਰੀ ਮਾਂ ਛਿੰਨਮਸਤਿਕਾ ਚਿੰਤਪੁਰਨੀ, ਜਿੰਨੇ ਵੀ ਭਗਤ ਜਨ ਬੈਠੇ ਨੇ, ਸਾਵਣ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਲੱਗੀਆਂ ਰਹਿਣ ਰੌਣਕਾਂ। ਤੇ ਅੱਜ ਫੇਰ ਤੋਂ ਆਪਾਂ ਇੱਕ ਵਾਰ ਆਪਣੇ ਵੀਰ ਨੂੰ ਦੇਖਣ ਨੂੰ ਪਹੁੰਚੇ ਸੀਗੇ ਜੀ ਅਮਨ ਹਸਪੀਟਲ, ਜੋ ਕਿ ਇਸ ਵੇਲੇ ICU ਦੇ ਵਿੱਚ ਨੇ। ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਸਾਰੇ ਭਗਤ ਜਨ ਅਰਦਾਸ ਕਰੋ ਕਿ ਬੱਚਾ ਠੀਕ ਹੋ ਕੇ ਆਪਣੇ ਘਰ ਪਰਤ ਸਕੇ, ਜੋ ਕਿ ਇਸ ਵੇਲੇ ICU ਦੇ ਵਿੱਚ ਜੀ, ਬੈੱਡ ਨੰਬਰ 2 ਤੇ ICU ਦੇ ਵਿੱਚ ਅਮਨ ਹਸਪੀਟਲ ਦੇ ਵਿੱਚ ਹੈ। ਤੇ ਜੋ ਵੀ ਤੁਸੀਂ ਉਹਦੀ ਹੈਲਪ ਕਰ ਸਕਦੇ ਆ, ਹੈਲਪ ਉਹਦੀ ਜ਼ਰੂਰ ਕਰੋ। ਅਮਨ ਹਸਪੀਟਲ ਦੇ ਵਿੱਚ ਇਸ ਵੇਲੇ ਦਾਖਲ ਆ ਜੀ ਉਹ, ਤੇ ਨਾਜ਼ੁਕ ਹਾਲਤ ਦੇ ਵਿੱਚ ਆ ਉਹ। ਇਹਦੀ ਹੈਲਪ ਜ਼ਰੂਰ ਕੀਤੀ ਜਾਵੇ। ਬਹੁਤ ਇਸ ਵੇਲੇ ਕ੍ਰਿਟੀਕਲ ਕੰਡੀਸ਼ਨ ਆ ਜੀ, ਬਸ ਇਹਦੀ ਮਦਦ ਕੀਤੀ ਜਾਵੇ, ਜਿੰਨੀ ਵੀ ਮਦਦ ਕਰ ਸਕਦੇ ਹੋ। ਇਸ ਵੇਲੇ ਅਮਨ ਹਸਪੀਟਲ ਦੇ ਵਿੱਚ ਦਾਖਲ ਆ ਜੀ ਇਹ ਵੀਰ, ਜੋ ਕਿ ਰੋਸ਼ਨ ਪ੍ਰਿੰਸ ਦੇ ਜਿਹੜੇ ਪੰਜਾਬੀ ਪ੍ਰਸਿੱਧ ਕਲਾਕਾਰ ਨੇ, ਜੋ ਮਾਤਾ ਰਾਣੀ ਦਾ ਗੁਣਗਾਨ ਵੀ ਕਰਦੇ ਨੇ, ਉਹਨਾਂ ਤੱਕ ਸਾਡੀ ਵੀਡੀਓ ਪਹੁੰਚਾਈ ਜਾਵੇ, ਜੋ ਕਿ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਪਹੁੰਚ ਰਹੇ ਆ ਉਹ 28 ਤਰੀਕ ਨੂੰ, ਰੋਸ਼ਨ ਪ੍ਰਿੰਸ ਜੀ, ਰੋਸ਼ਨ ਪ੍ਰਿੰਸ ਜੀ। ਤੇ ਜ਼ਰੂਰ ਇਹਦੀ ਹੈਲਪ ਕੀਤੀ ਜਾਵੇ ਵੀਰ ਦੀ। ਇਹਦਾ ਇਸ ਵੇਲੇ ਜ਼ਿਆਦਾ ਕੰਡੀਸ਼ਨ ਮਾੜੀ ਆ ਤੇ ਜ਼ਰੂਰ ਇਹਦੀ ਜੋ ਵੀ ਤੁਸੀਂ ਹੈਲਪ ਕਰ ਸਕਦੇ ਆ, ਜ਼ਰੂਰ ਕਰੋ। ਮੈਂ ਤੁਹਾਡੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦਾ ਜੀ ਵੀ ਇਹਦੀ ਵੀਰ ਦੀ ਜੋ ਵੀ ਹੈਲਪ ਹੋ ਸਕਦੀ ਹੈ, ਕਰੋ ਜ਼ਰੂਰ। ਤੇ ਲੱਕੀ ਫੋਰ ਐਜੂਕੇਸ਼ਨ, ਜੋ ਕਿ ਪ੍ਰਸਿੱਧ ਕਲਾਕਾਰ ਰੋਸ਼ਨ ਪ੍ਰਿੰਸ ਜੀ ਦੇ ਨਾਲ ਪੈਡ ਵੀ ਵਜਾਉਂਦਾ ਰਿਹਾ ਵਾ, ਤੇ ਜ਼ਰੂਰ ਇਹਦੀ ਜੋ ਵੀ ਹੈਲਪ ਕਰ ਸਕਦੇ ਹੋ, ਜ਼ਰੂਰ ਕਰੋ, ਤੇ ਜੋ ਠੀਕ ਹੋ ਕੇ ਆਪਣੇ ਘਰ ਪਰਤ ਸਕੇ। ਸਾਡਾ ਵੀਰ, ਸਾਡਾ ਛੋਟਾ ਵੀਰ ਹੈ, ਅਸੀਂ ਇਹਦੀ ਤੰਦਰੁਸਤੀ ਦੀ ਮਨੋਕਾਮਨਾ ਕਰਦੇ ਹਾਂ। ਤੇ ਇਹੀ ਇਨਸਾਨੀਅਤ ਆ ਜੀ, ਇਹਦੀ ਜ਼ਰੂਰ ਹੈਲਪ ਕੀਤੀ ਜਾਵੇ। ਤੇ ਘਰੋਂ ਵੀ ਨਾਜ਼ੁਕ ਹਾਲਤ ਹੋਣ ਦੇ ਕਾਰਨ ਅਸੀਂ ਆਪਣੇ ਸੱਜਣ ਮਿੱਤਰਾਂ ਨੂੰ ਗੁਹਾਰ ਲਵਾ ਕੇ ਇਹਦਾ ਇਲਾਜ ਕਰਾ ਰਹੇ ਹਾਂ ਜੀ। ਇਨਸਾਨੀਅਤ ਦੇ ਤੌਰ ਤੇ ਇਹਦੀ ਇੱਕ ਹੈਲਪ ਕਰ ਰਹੇ ਹਾਂ। ਤੇ ਪਰਮਾਤਮਾ ਏਦਾਂ ਦੀ ਘੜੀ ਕਿਸੇ ਨੂੰ ਵੀ ਨਾ ਦਿਖਾਵੇ। ਜੋ ਇਹ ਸਮਾਂ ਇਹਦੇ ਵਿੱਚ ਬੀਤ ਰਿਹਾ ਵਾ, ਪਰਮਾਤਮਾ ਕਿਸੇ ਦੁਸ਼ਮਣ ਨੂੰ ਵੀ ਨਾ ਇਹ ਘੜੀ ਦਿਖਾਵੇ। ਪਰ ਅਸੀਂ ਇਹੀ ਕਵਾਂਗੇ ਵੀ ਇਸ ਵੀਰ ਦੀ ਤੰਦਰੁਸਤੀ ਦੇ ਲਈ ਤੁਸੀਂ ਸਾਰੇ ਵੀਰ ਅੱਗੇ ਹੋ ਕੇ ਸਹਾਇਤਾ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜੋ ਕੀ ਆ ਕਿ ਰੋਸ਼ਨ ਪ੍ਰਿੰਸ ਜੀ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਜੋ ਕਿ 28 ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਕਣਕ ਮੰਡੀ ਚੌਕ ਦੇ ਵਿੱਚ ਪਹੁੰਚ ਰਹੇ ਨੇ ਰੋਸ਼ਨ ਪ੍ਰਿੰਸ ਜੀ, ਤੇ ਉਹਨਾਂ ਨੂੰ ਅਸੀਂ ਇਹੀ ਸੱਦਾ ਦੇਣਾ ਚਾਹੁੰਦੇ ਆ ਕਿ ਜਿਹੜਾ ਤੁਹਾਡਾ ਮਿਊਜ਼ੀਸ਼ੀਅਨ ਆ, ਜਿਹੜਾ ਤੁਹਾਡਾ ਸ਼ਾਗਿਰਦ ਵਾ, ਜੋ ਕਿ ਤੁਹਾਨੂੰ ਗੁਰੂ ਮੰਨਦਾ, ਜੋ ਆਉਣ ਵਾਲੀਆਂ ਭੇਟਾਂ ਨੇ ਤੁਹਾਡੀਆਂ, ਜਿਨ੍ਹਾਂ ਦੇ ਵਿੱਚ ਤੁਹਾਡੇ ਮਿਲੀਅਨ ਵਿਊਜ਼ ਗਏ ਨੇ, ਉਹਨਾਂ ਦੇ ਵਿੱਚ ਵੀ ਤੁਹਾਡੇ ਬੈਕ ਸਟੇਜ ਦੇ ਉੱਤੇ ਪੈਡ ਵਜਾਉਂਦਾ ਲੱਕੀਪੁਰ, ਜੋ ਕਿ ਉਹਦੀ ਇਸ ਵੇਲੇ ਕੰਡੀਸ਼ਨ ਬਹੁਤ ਨਾਜ਼ੁਕ ਆ ਤੇ ਉਹਦੀ ਜੋ ਵੀ ਤੁਸੀਂ ਹੈਲਪ ਕਰ ਸਕਦੇ ਆ ਆਪਣੀ ਪਾਰਟੀ ਦੇ ਰਿਗਾਰਡਿੰਗ ਕਰੋ। ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਕਿਸੇ ਗਰੀਬ ਦਾ ਘਰ ਬਚ ਜਾਣਾ ਵਾ ਤੇ ਤੁਸੀਂ ਜ਼ਰੂਰ ਉਹਦੀ ਹੈਲਪ ਕਰੋ ਮੇਰਾ ਵੀਰ। ਤੇ ਰੋਸ਼ਨ ਪ੍ਰਿੰਸ ਜੀ ਤੱਕ ਇਹ ਵੀਡੀਓ ਪਹੁੰਚਾ ਦਿਓ ਕਿ ਜੋ ਕਿ ਤੁਹਾਡਾ ਮਿਊਜ਼ੀਸ਼ੀਅਨ ਵਾ ਇਸ ਵੇਲੇ ਅਮਨ ਹਸਪੀਟਲ ਦੇ ਵਿੱਚ ICU ਦੇ ਵਿੱਚ ਬੈੱਡ ਨੰਬਰ 2 ਦੇ ਵਿੱਚ ਆ ਜੀ। ਤੇ ਅਸੀਂ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ, ਹੇ ਮੇਰੀ ਮਾਂ ਛਿੰਨਮਸਤਕਾ, ਹੇ ਮੇਰੀ ਮਾਂ ਚਿੰਤਪੁਰਨੀ, ਹੇ ਮੇਰੀ ਮਾਂ ਜਵਾਲਾ ਦੇਵੀ, ਹੇ ਮੇਰੀ ਮਾਂ ਕਾਂਗੜੇ ਵਾਲੀ, ਹੇ ਮੇਰੀ ਮਾਂ ਚਾਮੁੰਡਾ ਦੇਵੀ, ਵੈਸ਼ਨੋ ਦੇਵੀ, ਨੈਣਾ ਦੇਵੀ, ਗਦਰ ਵਾਲੀ, ਰਾਜਨੀ ਵਾਲੀ, ਭਾਮ ਵਾਲੀ, ਆਰਤ ਵਾਲੀ, ਗਦਰ ਵਾਲੀ, ਰਾਜਨੀ ਵਾਲੀ, ਭਾਮ ਵਾਲੀ ਮਾਤਾ ਰਾਣੀ, ਬੱਚੇ ਤੇ ਮਿਹਰ ਕਰੋ, ਦਇਆ ਮੇਰਾ ਭਰਿਆ ਹੱਥ ਰੱਖੋ ਤੇ ਬੱਚਾ ਠੀਕ ਹੋ ਕੇ ਤੁਹਾਡੇ ਚਰਨਾਂ ਦੇ ਵਿੱਚ ਠੀਕ ਹੋ ਕੇ ਦੌੜਾ ਭੱਜਿਆ ਆਵੇ ਤੇ ਆਪਣੇ ਬੱਚਿਆਂ ਦੇ ਨਾਲ ਆ ਕੇ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਵੇ। ਮਾਤਾ ਰਾਣੀ, ਇਸ ਬੱਚੇ ਦੀ ਵੀ ਅਰਦਾਸ ਪੂਰੀ ਕਰੋ ਤੁਸੀਂ, ਭੁੱਲਾਂ ਚੁੱਕਾਂ ਬਖਸ਼ਣ ਵਾਲੀ ਮੇਰੀ ਮਾਂ ਛਿੰਨਮਸਤਕਾ, ਤੂੰ ਸਭ ਦੇ ਦੁੱਖੜੇ ਦੂਰ ਕਰਦੀ ਹੈ, ਇਸ ਬੱਚੇ ਦਾ ਵੀ ਦੁੱਖੜਾ ਦੂਰ ਕਰ। ਮੈਂ ਤੁਹਾਡਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ ਇਸ ਵੇਲੇ ਵਿਜ਼ਿਟ ਕਰਨ ਪਹੁੰਚਿਆ ਸੀਗਾ ਜੀ ਅਮਨ ਹਸਪੀਟਲ, ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡਾ ਵੀਰ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਪਰਤ ਸਕੇ, ਜੋ ਕਿ ਤੁਹਾਡੇ ਵਿੱਚ ਫੇਰ ਦੁਬਾਰਾ ਤੋਂ ਉਦਾਂ ਹੀ ਜਿੱਦਾਂ ਪਹਿਲਾਂ ਨੱਚਦਾ ਟੱਪਦਾ ਸੀ, ਸਟੇਜਾਂ ਤੇ ਰੌਣਕਾਂ ਲਾਉਂਦਾ ਸੀ ਰੋਸ਼ਨ ਪ੍ਰਿੰਸ ਨਾਲ, ਤੇ ਉਦਾਂ ਹੀ ਰੌਣਕਾਂ ਲਾਵੇ। ਤੇ ਰੋਸ਼ਨ ਪ੍ਰਿੰਸ ਜੀ ਤੱਕ ਸਾਡੀ ਵੀਡੀਓ ਜ਼ਰੂਰ ਪਹੁੰਚਾ ਦਿਓ। ਸਾਡਾ ਹੋਰ ਕੋਈ ਮੋਟਿਵ ਨਹੀਂ ਹੈਗਾ, ਅਸੀਂ ਇਹੀ ਚਾਹੁੰਦੇ ਹਾਂ ਵੀ ਉਸ ਗਰੀਬ ਬੱਚੇ ਦੀ ਹੈਲਪ ਹੋ ਸਕੇ, ਜੋ ਕਿ ਮਿਊਜ਼ੀਸ਼ੀਅਨ ਆ ਰੋਸ਼ਨ ਪ੍ਰਿੰਸ ਜੀ ਦਾ, ਉਹ ਵੀ ਹੁਸ਼ਿਆਰਪੁਰ ਤੋਂ ਹੀ ਬਿਲੋਂਗ ਕਰਦੇ ਆ। ਤੇ ਅਸੀਂ ਚਾਹੁੰਦੇ ਹਾਂ ਵੀ ਉਸ ਮਿਊਜ਼ੀਸ਼ੀਅਨ ਦੀ ਜ਼ਰੂਰ ਹੈਲਪ ਕੀਤੀ ਜਾਵੇ, ਜੋ ਕਿ ਲੱਕੀ ਪੋਰਾ ਜੋ ਪੈਡ ਵਜਾਉਂਦਾ ਵਾ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਜੈ ਮਾਤਾ ਦੀ।